ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਭਰਾਵੋ, ਅੱਜ ਆਪਾਂ ਗੱਲਬਾਤ ਕਰਨੀ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ, ਜੋ ਕਿ ਖੰਡੂਰ ਸਾਹਿਬ ਤੋਂ ਆਪਣੀ ਆਜ਼ਾਦ ਚੋਣ ਲੜ ਰਹੇ ਨੇਗੇ। ਖੰਡੂਰ ਸਾਹਿਬ ਵਾਲਿਆਂ ਦਾ ਵੀ ਆਪਾਂ ਭਰਾਵੋ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ, ਕਿਉਂਕਿ ਜਦੋਂ ਖੰਡੂਰ ਸਾਹਿਬ ਦੇ ਵਿੱਚ ਵਿਚਰਦੇ ਆਂਗੇ, ਉਧਰ ਨੂੰ ਜਾਂਦੇ ਆਂਗੇ, ਰਾਹ ਦੇ ਵਿੱਚ ਕਿਹਨੂੰ ਮਰਜ਼ੀ ਪੁੱਛ ਲਈਏ ਕਿ ਭਰਾਵੋ ਕਿਹੜੇ ਹੋਗੇ, ਕੋਈ ਕਹਿ ਦਿੰਦਾ ਅਕਾਲੀ ਹੈਗਾ, ਕੋਈ ਕਹਿ ਦਿੰਦਾ ਕਾਂਗਰਸੀ ਹੈਗਾ, ਕੋਈ ਕਹਿ ਦਿੰਦਾ ਆਮ ਆਦਮੀ ਪਾਰਟੀ ਵਾਲਾ। ਪਾਰਟੀਆਂ ਵਾਲੇ ਸਾਰੇ ਨੇਗੇ। ਤੇ ਸੱਚ ਪੁੱਛਿਓ ਤੇ ਸੱਚ ਜਾਣਿਓ, ਜਦੋਂ ਉਹ ਬਾਈ ਗੱਲ ਕਹਿੰਦੇ ਨੇਗੇ, ਪੱਕੇ ਕਹਿ ਦਿੰਦੇ ਨੇ ਵੀਹ ਸਾਲ ਤੋਂ, ਕੋਈ ਬਾਈ ਸਾਲ ਤੋਂ, ਕੋਈ ਪੱਚੀ ਸਾਲ ਤੋਂ, ਪੁਰਾਣੇ ਪੁਰਾਣੇ ਬਜ਼ੁਰਗ ਵੀ ਕੋਈ ਚਾਲੀ ਸਾਲ ਤੋਂ, ਕੋਈ ਸੱਠ ਸਾਲ ਸਾਲ ਤੋਂ ਅਕਾਲੀਆਂ ਨਾਲ ਹੈਗਾ, ਕਾਂਗਰਸੀਆਂ ਨਾਲ ਹੈਗਾ, ਕੋਈ ਆਜ਼ਾਦ ਹੈਗਾ, ਕੋਈ ਕਾਸੇ ਨਾਲ ਹੈਗਾ, ਹਨਾ। ਤੇ ਸੱਚ ਜਾਣਿਓ, ਜਦੋਂ ਉਹ ਕਹਿੰਦੇ ਨੇਗੇ ਵੀ ਅਸੀਂ ਅਕਾਲੀਆਂ ਨਾਲ ਆ, ਕਾਂਗਰਸੀਆਂ ਨਾਲ ਆ ਜਾਂ ਆਮ ਆਦਮੀ ਪਾਰਟੀ ਨਾਲ ਆਗਾ, ਤੇ ਸੱਚ ਜਾਣਿਓ ਭਰਾਵੋ, ਜਦੋਂ ਉਹ ਕਹਿੰਦੇ ਨੇਗੇ ਕਿ ਐਤਕੀਂ ਅਸੀਂ ਵੋਟ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪਾਉਣੀ ਆ, ਤੇ ਸਹੁੰ ਲੱਗੇ ਉਦੋਂ ਰੂਹ ਖੁਸ਼ ਹੋ ਜਾਂਦੀ ਆਗੀ, ਜਦੋਂ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਅਸੀਂ ਵੋਟ ਪਾਉਣੀ ਆ, ਕਿਉਂਕਿ ਅਸੀਂ ਕਾਂਗਰਸੀ ਸੀਗੇ, ਕੋਈ ਕਹਿ ਦਿੰਦਾ ਅਕਾਲੀ ਸੀਗਾ। ਤੇ ਉਹਨਾਂ ਨੂੰ ਪੁੱਛਿਆ ਜਾ ਜਾਂ ਜਦੋਂ ਉਹਨਾਂ ਨੂੰ ਪੁੱਛਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਤੁਸੀਂ ਕਿਉਂ ਵੋਟ ਪਾਉਣੀ ਆਗੀ, ਤੇ ਕਿਉਂਕਿ ਤੁਸੀਂ ਤਾਂ ਪੱਕੇ ਅਕਾਲੀ ਹੋਗੇ ਜਾਂ ਕਾਂਗਰਸੀ ਹੋਗੇ, ਤੇ ਜਿਹੜੀ ਗੱਲ ਉਹ ਬਾਈ ਕਹਿੰਦੇ ਨੇਗੇ ਹਨਾ ਖਡੂਰ ਸਾਹਿਬ ਵਾਲੇ, ਉਹਨੂੰ ਸੁਣ ਕੇ ਨਾ ਦਿਲ ਨੂੰ ਠੰਡ ਪੈ ਜਾਂਦੀ ਹੈਗੀ। ਉਹ ਬਾਈ ਕਹਿੰਦੇ ਨੇਗੇ ਕਿ ਕਿਹੜਾ ਸਾਡੇ ਮੱਥੇ ਉੱਤੇ ਕਲੰਕ ਲੱਗਿਆ ਹੋਇਆ ਸੀਗਾ, ਕਿਹੜੇ ਸਾਨੂੰ ਲੋਕ ਹੋਰ ਏਰੀਆ ਦੇ ਵਿੱਚੋਂ ਆ ਕੇ ਤਾਨੇ ਮਾਰਦੇ ਸੀਗੇ, ਕਿਹੜੇ ਸਾਨੂੰ ਲੋਕ ਟਿਕਣ ਨਹੀਂ ਦਿੰਦੇ ਸੀਗੇ, ਅਸੀਂ ਉਹ ਕਲੰਕ ਆਪਦੇ ਮੱਥੇ ਤੋਂ ਲਾਹੁਣਾ ਵਾਗਾ। ਤੇ ਜਦੋਂ ਉਹਨਾਂ ਨੂੰ ਪੁੱਛਿਆ ਜਾਵੇ ਵੀ ਭਰਾਵੋ ਖੰਡੂਰ ਸਾਹਿਬ ਵਾਲਿਓ, ਕਲੰਕ ਉਹ ਕਿਹੜਾ ਵਾਗਾ, ਕਿਹੜਾ ਤੁਸੀਂ ਆਪਦੇ ਮੱਥੇ ਦੇ ਉੱਤੋਂ ਲਾਹੁਣਾ ਚਾਹੁੰਦੇ ਹੋਗੇ, ਕਿਹੜਾ ਤੁਹਾਡੇ ਮੱਥੇ ਦੇ ਉੱਤੇ ਲੱਗਿਆ ਹੋਇਆ ਵਾਗਾ, ਤੇ ਬਾਈ ਉਹਨਾਂ ਦਾ ਇੱਕ ਹੀ ਗੱਲ ਹੁੰਦੀ ਹੈਗੀ ਉਹਨਾਂ ਦੀ ਕਿ ਜਦੋਂ ਬੀਬੀ ਖਾਲੜਾ ਜੀ ਖੜੇ ਸੀਗੇ, ਸਾਡਾ ਖੰਡੂਰ ਸਾਹਿਬ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ, ਕਿਉਂਕਿ ਸਾਡੇ ਏਰੀਏ ਏਰੀਏ ਨੂੰ, ਖੰਡੂਰ ਸਾਹਿਬ ਨੂੰ ਕੁਛ ਇੰਨਾ ਧਿਆਨ ਨਹੀਂ ਸੀਗਾ ਕਿ ਬੀਬੀ ਖਾਲੜਾ ਜੀ ਕੌਣ ਨੇਗੇ ਤੇ ਬੀਬੀ ਖਾਲੜਾ ਜੀ ਨੇ ਕੀ ਕੀਤਾ ਸੀ, ਕੀ ਉਹਦੀ ਦੇਣ ਸੀਗੀ ਸਿੱਖ ਕੌਮ ਨੂੰ, ਉਹ ਸਾਨੂੰ ਬਿਲਕੁਲ ਪਤਾ ਨਹੀਂ ਸੀਗਾ। ਤੇ ਜਦੋਂ ਸਾਨੂੰ ਪਤਾ ਲੱਗਿਆ, ਉਹਨਾਂ ਟਾਈਮ ਨੂੰ ਬੀਬੀ ਖਾਲੜਾ ਜੀ ਨੂੰ ਅਸੀਂ ਵੋਟ ਨਹੀਂ ਪਾਈ ਹੈਗੀ ਕਿ ਅਸੀਂ ਉਹ ਮੌਕਾ ਨਹੀਂ ਸਾਂਭ ਸਕੇ, ਜਿਹੜਾ ਸਾਡੇ ਸਿਰ ਦੇ ਉੱਤੇ ਕਲੰਕ ਲੱਗਿਆ ਹੋਇਆ ਵਾਗਾ, ਤੇ ਕਿਹੜਾ ਅਸੀਂ ਉਹ ਕਲੰਕ ਲਾਹੁਣਾ ਚਾਹੁੰਦੇ ਆਪਦੇ ਮੱਥੇ ਤੋਂ, ਅਸੀਂ ਅਸੀਂ ਸਿੱਖ ਕੌਮ ਦੀ ਗੱਲਬਾਤ ਕਰ ਸਕਦੇ ਆਂਗੇ। ਤੇ ਉਹ ਕਲੰਕ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਸਿੱਧੇ ਭੇਜਾਂਗੇ, ਵੱਡੀ ਲੀਡ ਨਾਲ ਜਿਤਾ ਕੇ ਉਹ ਕਲੰਕ ਆਪਦੇ ਮੱਥੇ ਤੋਂ ਅਸੀਂ ਲਾਵਾਂਗੇ। ਕਿਉਂਕਿ ਜਿਹੜੇ ਆਪ ਭਾਈ ਅੰਮ੍ਰਿਤਪਾਲ ਸਿੰਘ ਜੀ ਨੇਗੇ, ਉਹਨਾਂ ਨੂੰ ਨਵੀਂ ਜਵਾਨੀ ਨੂੰ ਵੀ ਉਹਨਾਂ ਨੇ ਪ੍ਰੇਰਿਤ ਕੀਤਾ ਵਾਗਾ। ਜਿੰਨੇ ਪੁਰਾਣੇ ਬਜ਼ੁਰਗ ਸੀਗੇ ਬਜ਼ੁਰਗ ਸੀਗੇ ਰਾਹ ਭਟਕੇ ਹੋਏ ਪੁਰਾਣੇ ਬਜ਼ੁਰਗ ਵੀ ਬਹੁਤ ਸੀ, ਕੋਈ ਦਾਰੂ ਪੀਂਦਾ ਸੀਗਾ, ਕੋਈ ਜਰਦਾ, ਸਿਗਰਟ, ਬੀੜੀ, ਜੋ ਜੋ ਵੀ ਨਸ਼ੇ ਪੁਰਾਣੇ ਬਜ਼ੁਰਗ ਵੀ ਬਹੁਤ ਕਰਦੇ ਸੀਗੇ। ਜਿਹੜੇ ਹੁਣ ਨਵੀਂ ਨੌਜਵਾਨੀ ਸੀਗੀ, ਕੋਈ ਚਿੱਟਾ ਲਾਉਂਦਾ ਸੀਗਾ, ਕੋਈ ਕੁਛ ਕਰਦਾ ਸੀ, ਕੋਈ ਕੁਛ ਕਰਦਾ ਸੀ, ਉਹਨਾਂ ਦੀ ਖਾਲਸਾ ਵਹੀਰ ਤੋਂ ਜਾਂ ਉਹਨਾਂ ਦਾ ਜੋ ਰਵੱਈਆ ਸੀਗਾ, ਉਹ ਆਪਦਾ ਭਾਸ਼ਣ ਦਿੰਦੇ ਸੀਗੇ, ਸਿੱਖੀ ਨਾਲ ਜੋੜਦੇ ਸੀਗੇ, ਸਿੱਖੀ ਪ੍ਰਚਾਰ ਕਰਦੇ ਸੀਗੇ। ਉਹਨਾਂ ਦੇ ਭਸਾ ਭਾਸ਼ਣ ਨੂੰ ਸੁਣ ਕੇ ਅਨੇਕਾਂ ਹੀ ਨੌਜਵਾਨ ਤੇ ਅਨੇਕਾਂ ਹੀ ਬਜ਼ੁਰਗ, ਕਿਹੜੇ ਰਾਹ ਤੋਂ ਭਟਕੇ ਹੋਏ ਨੌਜਵਾਨ ਸੀਗੇ, ਬਜ਼ੁਰਗ ਬਜ਼ੁਰਗ ਸੀਗੇ, ਅਨੇਕਾਂ ਹੀ ਉਹਨਾਂ ਦਾ ਸਾਥ ਦੇਣ ਲੱਗ ਗਏ ਸੀਗੇ ਤੇ ਆਪਣੇ ਭਟਕੇ ਹੋਏ ਰਾਹ ਨੂੰ ਸਿੱਖੀ ਵੱਲ ਲੈ ਕੇ ਆਉਣ ਲੱਗ ਗਏ ਸੀਗੇ, ਗੁਰੂਆਂ ਦੀ ਬਾਣੀ ਸੁਣਨ ਲੱਗ ਗਏ ਲੱਗ ਗਏ ਸੀਗੇ, ਸਿੱਖੀ ਸਰੂਪ ਦੇ ਵਿੱਚ ਆਉਣ ਲੱਗ ਗਏ ਸੀਗੇ। ਤੇ ਜਿਹੜੀ ਨਵੀਂ ਜਵਾਨੀ ਆ ਗਈ ਖਡੂਰ ਸਾਹਿਬ ਦੀ, ਉਹ ਵੀ ਬਾਈ ਹੁਣ ਤਾਂ ਬਿਲਕੁਲ ਸਾਥ ਦਿੰਦੀ ਹੈਗੀ, ਡਟ ਕੇ ਸਰੇਆਮ ਕਹਿੰਦੀ ਹੈਗੀ ਕਿ ਭਾਈ ਸਾਹਿਬ ਦਾ ਅਸੀਂ ਸਾਥ ਦੇਣਾ। ਬਹੁਤ ਬਹੁਤ ਧੰਨਵਾਦ ਹੈਗਾ ਤੁਹਾਡਾ ਖਡੂਰ ਸਾਹਿਬ ਵਾਲਿਓ, ਜਿਹੜਾ ਤੁਹਾਡੇ ਦੇ ਮੱਥੇ ਤੇ ਭਰਾਵੋ ਕਲੰਕ ਲੱਗਿਆ ਹੋਇਆ ਜ਼ਰੂਰ ਉਤਾਰਿਓ। ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ। ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਜ਼ਰੂਰ ਪਾਇਓ, ਕਿਉਂਕਿ ਭਰਾਵੋ ਤੁਹਾਡੇ ਏਰੀਏ ਦੇ ਵਿੱਚ ਆਉਣੇ ਆ। ਕਿਸੇ ਦੇ ਅੱਜ ਤੱਕ ਮੂੰਹ ਦੇ ਵਿੱਚੋਂ ਇਹ ਨਹੀਂ ਸੁਣਿਆ ਹੈਗਾ ਅੱਜ ਤੱਕ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਅਸੀਂ ਨਹੀਂ ਪਾਉਣੀ, ਕਿਉਂਕਿ ਜਿੱਦਣ ਦਾ ਲਾਸ ਹੋ ਭਾਈ ਅੰਮ੍ਰਿਤਪਾਲ ਸਿੰਘ ਜੀ ਆਪਦਾ ਵਿਚਾਰ ਕੀਤਾ ਵਾ ਵੀ ਆਜ਼ਾਦ ਉਮੀਦਵਾਰ ਮੈਂ ਖਡੂਰ ਸਾਹਿਬ ਤੋਂ ਲੜਨਾ, ਉਹਦੇ ਦਾ ਪ੍ਰਚਾਰਕ ਪਿੰਡਾਂ ਦੇ ਵਿੱਚੋਂ ਜਾ ਜਾ ਕੇ ਆਪ ਬੰਦੇ ਆਪ ਦੇ ਪਿੰਡ ਦੇ ਵਿੱਚੋਂ ਇਕੱਠ ਕਰਕੇ ਆਪ ਉਹ ਕਹਿੰਦੇ ਨੇ ਕਿ ਸਾਡੇ ਪਿੰਡ ਦੇ ਵਿੱਚੋਂ ਇੰਨੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪਊਗੀ ਹੀ ਪਊਗੀ, ਚਾਹੇ ਉਹ ਅਕਾਲੀ ਨੇ, ਚਾਹੇ ਕਾਂਗਰਸੀ ਨੇ, ਚਾਹੇ ਇੱਕ ਦੂਜੇ ਨਾਲ ਬੋਲਦੇ ਬਿਲਕੁਲ ਨਹੀਂ ਸੀਗੇ ਕਿ ਭਾਈ ਸਾਹਿਬ ਦਾ ਇੰਨਾ ਪਿਆਰ ਹੈਗਾ ਉਹ ਲੋਕਾਂ ਪ੍ਰਤੀ, ਸਾਰੇ ਹੀ ਸਾਰੇ ਹੀ ਇਕੱਠੇ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਕਰਕੇ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਅਸੀਂ ਜਿਤਾਉਣਾ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ, ਟਿਕਾਟਕ ਕਾਇਮ ਕਰਨਾ ਬਾਗਾ। ਧੰਨਵਾਦ ਹੋਊਗਾ ਖਡੂਰ ਸਾਹਿਬ ਵਾਲਿਓ ਬਹੁਤ ਬਹੁਤ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਜਿਹੜੀ ਵਾਹਿਗੁਰੂ ਜੀ ਕੀ ਫਤਿਹ। ਇੰਨੀਆਂ ਬੇਨਤਾਂ ਬੇਨਤੀਆਂ ਕਰਦਾ ਹੋਇਆ ਦਾਸ ਤੁਹਾਡੇ ਤੋਂ ਮਾਫੀ ਦਾ ਮਾਫੀ ਮੰਗਦਾ ਜੇ ਕੋਈ ਵੱਧ ਘੱਟ ਗੱਲ ਕਹਿੰਦਾ ਹੋ ਕਹੀ ਗਈ ਹੋਵੇ ਵੀਡੀਓ ਦੇ ਵਿੱਚ, ਕਿਉਂਕਿ ਭਰਾਵੋ ਜਜ਼ਬਾਤ ਦੇ ਵਿੱਚ ਨਹੀਂ ਪਤਾ ਲੱਗਦਾ ਲੱਗਦਾ ਹੈਗਾ, ਵੱਧ ਘੱਟ ਕੋਈ ਗੱਲ ਨਿਕਲ ਹੀ ਜਾਂਦੀ ਹੈਗੀ। ਧੰਨਵਾਦ ਹੋਊਗਾ ਬਹੁਤ ਬਹੁਤ ਤੁਹਾਡਾ, ਨਿਰਾ ਹੋਊਗਾ ਦਾਸ, ਬਹੁਤ ਬਹੁਤ ਧੰਨਵਾਦ। ਮਾਫੀ ਮੰਗਦਾ ਕੋਈ ਗੱਲ ਘੱਟ ਗੱਲ ਕਹੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।